ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਕਿ ਅਸੀਂ ਜਾਣਦੇ ਹਾਂ, ਬੀਤੇ ਕੁਝ ਦਿਨਾਂ ਤੋਂ ਬੀੜ ਬਾਬਾ ਬੁੱਢਾ ਸਾਹਿਬ ਜੀ, ਠੱਠਾ, ਨੇੜੇ ਝਬਾਲ, ਤਰਨਤਾਰਨ ਵਿਖੇ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈ। ਉਸ ਜੋੜ ਮੇਲੇ ਦੇ ਸਬੰਧ ਵਿੱਚ ਲੱਖਾਂ ਦੀ ਤਾਦਾਦ 'ਚ ਗਿਣਤੀ 'ਚ ਗੁਰੂ ਕੀਆਂ ਸੰਗਤਾਂ ਮਾਝੇ ਚੋਂ, ਮਾਲਵੇ ਚੋਂ, ਦੁਆਬੇ ਚੋਂ, ਦੇਸ਼ਾਂ ਵਿਦੇਸ਼ਾਂ ਚੋਂ ਬੀੜ ਬਾਬਾ ਬੁੱਢਾ ਸਾਹਿਬ ਹਾਜ਼ਰੀ ਭਰ ਰਹੀਆਂ ਨੇ। ਅਸੀਂ ਥੋੜ੍ਹਾ ਜਿਹਾ ਉਪਰਾਲਾ ਕੀਤਾ ਸੀ ਕਿ ਜਿੰਨੀਆਂ ਸੰਗਤਾਂ ਉੱਥੇ ਜਾਣ ਵਾਲੀਆਂ ਨੇ ਜਾਂ ਜਿਹੜੀਆਂ ਮੁੜ ਕੇ ਆਉਣ ਵਾਲੀਆਂ ਨੇ, ਉਹਨਾਂ ਨੂੰ ਇਸ ਜੋੜ ਮੇਲੇ ਦੇ ਇਤਿਹਾਸ ਬਾਰੇ ਕਿੰਨੀ ਕੁ ਜਾਣਕਾਰੀ ਹੈ, ਉਹਨਾਂ ਨਾਲ ਵਿਚਾਰ ਸਾਂਝੇ ਕੀਤੇ ਜਾਣ। ਅਸੀਂ ਜਾਣ ਲੱਗਿਆ ਵੀ ਸੰਗਤਾਂ ਨੂੰ ਬਹੁਤ ਪੁੱਛਿਆ, ਨੌਜਵਾਨ ਬੱਚਿਆਂ ਨੂੰ ਪੁੱਛਿਆ, ਬੀਬੀਆਂ ਨੂੰ ਪੁੱਛਿਆ, ਬਹੁਤ ਘੱਟ ਮਤਲਬ ਜਿਹੜੀ ਜਾਣਕਾਰੀ ਸੀ ਸੰਗਤ ਨੂੰ। ਕੋਈ ਆਂਹਦਾ ਬੀੜ ਬਾਬਾ ਬੁੱਢਾ ਸਾਹਿਬ ਬਾਬਾ ਜੀ ਦਾ ਜਨਮ ਹੋਇਆ, ਕੋਈ ਆਂਹਦਾ ਸੀ ਬੀੜ ਬਾਬਾ ਬੁੱਢਾ ਸਾਹਿਬ ਉੱਥੇ ਉਹਨਾਂ ਦੀ ਜੋਤੀ ਜੋਤ ਸਮਾਏ ਆ। ਤਰ੍ਹਾਂ ਤਰ੍ਹਾਂ ਦੇ ਵਿਚਾਰ ਸਨ। ਅਸੀਂ ਫਿਰ ਅੱਜ ਫੈਸਲਾ ਕੀਤਾ ਸੀ ਕੱਲ੍ਹ ਕਿ ਜਿਹੜੀਆਂ ਸੰਗਤਾਂ ਮੁੜ ਰਹੀਆਂ ਨੇ, ਉਹਨਾਂ ਵਾਸਤੇ ਇਹ ਮੈਡਲ ਬਣਾਏ ਸੀ। ਮੈਡਲ ਦਾ ਮਤਲਬ ਇਹ ਸੀ ਕਿ ਇੱਕ ਨਿਸ਼ਾਨੀ ਹੈ ਕਿ ਅਸੀਂ ਬੱਚਿਆਂ ਨੂੰ, ਬੀਬੀਆਂ ਨੂੰ ਇਸ ਰੋਡ ਤੇ ਖੜ੍ਹ ਕੇ, ਟਰਾਲੀਆਂ ਰੋਕ ਕੇ, ਗੱਡੀਆਂ ਰੋਕ ਕੇ, ਮੋਟਰਸਾਈਕਲ ਰੋਕ ਕੇ ਪੁੱਛ ਰਹੇ ਹਾਂ ਕਿ ਜਿਸ ਜੋੜ ਮੇਲੇ ਤੇ ਜਾ ਕੇ ਆਏ ਹੋ, ਉਸ ਜੋੜ ਮੇਲੇ ਦਾ ਇਤਿਹਾਸ ਕੀ ਹੈ? ਜਿਹੜਾ ਸਹੀ ਜਵਾਬ ਦਿੰਦਾ ਹੈ ਕਿ ਉਹ ਜੋੜ ਮੇਲਾ ਕਿਸ ਲਈ ਮਨਾਇਆ ਜਾਂਦਾ ਜਾਂ ਇਹ ਅੱਜ ਦਾ ਇਤਿਹਾਸ ਕੀ ਹੈ ਇਸ ਜੋੜ ਮੇਲੇ ਦਾ, ਉਹਨੂੰ ਅਸੀਂ ਇਹ ਮੈਡਲ ਪਾ ਕੇ ਸਨਮਾਨਿਤ ਕਰਦੇ ਹਾਂ। ਇਹ ਕੋਈ ਮੈਡਲ ਮਹਿੰਗਾ ਨਹੀਂ, ਕਿਉਂ ਗੁਰੂ ਘਰ ਦੇ ਵਿੱਚ ਨਾ ਤਾਂ ਕੋਈ ਆਪਾਂ ਇਹ ਕਹਿ ਲਈਏ ਵੀ ਕੋਈ ਸ਼ਰਤ ਰੱਖੀ ਜਾਂਦੀ ਹੈ, ਸਿਰਫ ਇੱਕ ਵਿਚਾਰ ਚਰਚਾ ਹੈ ਕਿ ਚਲੋ ਜਿਹਨੂੰ ਨਹੀਂ ਜਾਣਕਾਰੀ ਉਹਨੂੰ ਜਾਣਕਾਰੀ ਹੋ ਜਾਏ। ਨਾਲ ਅਸੀਂ ਇਹ ਇਸ਼ਤਿਹਾਰ ਵੀ ਛਪਾਏ ਇਸ ਜੋੜ ਮੇਲੇ ਸੰਬੰਧੀ। ਜਿੱਥੋਂ ਨਹੀਂ ਜਾਣਕਾਰੀ ਜਿਸ ਟਰਾਲੀ 'ਚ ਹੁੰਦੀ, ਜਿਸ ਗੱਡੀ 'ਚ ਹੁੰਦੀ, ਉਹਨਾਂ ਨੂੰ ਨਾਲ ਇਹ ਇਸ਼ਤਿਹਾਰ ਵੀ ਦਿੰਦੇ ਆ ਤਾਂ ਜੋ ਸੰਗਤ ਨੂੰ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਮਿਲ ਸਕੇ। ਸੋ ਇਸ ਕਰਕੇ ਅਸੀਂ ਅੱਜ ਇਹ ਮੱਲਾਂ ਵਾਲਾ ਮਖੂ ਰੋਡ, ਫਿਰੋਜ਼ਪੁਰ ਰੋਡ ਜਿਹੜਾ ਸਾਡਾ, ਉੱਥੇ ਖੜ੍ਹੇ ਆ ਤੇ ਜਿੰਨੀਆਂ ਵੀ ਸੰਗਤਾਂ ਆ ਜਾ ਰਹੀਆਂ ਨੇ ਬਾਬਾ ਬੁੱਢਾ ਸਾਹਿਬ ਤੋਂ ਖਾਸ ਕਰਕੇ, ਉਹਨਾਂ ਨੂੰ ਬੇਨਤੀ ਕਰਕੇ ਰੋਕ ਕੇ ਨਾਲ ਜਲ ਦੀ ਸੇਵਾ ਵੀ ਕਰ ਰਹੇ ਆ ਤੇ ਨਾਲ ਇਸ ਤਰ੍ਹਾਂ ਇਹ ਜਿਹੜਾ ਇਹ ਬੇਨਤੀ ਕਰ ਰਹੇ ਆ ਕਿ ਸਾਨੂੰ ਦੱਸਿਆ ਜਾਵੇ ਕਿ ਅੱਜ ਦਾ ਜਿਹੜਾ ਤੁਸੀਂ ਜਿਸ ਥਾਂ ਤੇ ਜੋੜ ਮੇਲੇ ਤੋਂ ਮੱਥਾ ਟੇਕ ਕੇ ਆ ਰਹੇ ਹੋ, ਉਹਦਾ ਸਥਾਨ ਦਾ ਇਤਿਹਾਸ ਕੀ ਹੈ। ਸੋ ਜਿਵੇਂ ਹੁਣ ਆਹ ਨੌਜਵਾਨ ਆ ਰਹੇ ਆ, ਇਹਨਾਂ ਨੂੰ ਜ਼ਰੂਰ ਖੜ੍ਹੇ ਕਰਕੇ ਪੁੱਛਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਈਆਂ ਨੇ ਫੌਜਾਂ? ਬੁੱਢਾ ਸਾਹਿਬ ਗਏ। ਕਿਹੜਾ ਇਲਾਕਾ? ਫਾਜ਼ਿਲਕਾ। ਥੋੜ੍ਹੀ ਜਿਹੀ ਜਾਣਕਾਰੀ ਦੇ ਸਕਦੇ ਹੋ ਵੀ ਅੱਜ ਜਿਹੜਾ ਉੱਥੇ ਜੋੜ ਮੇਲਾ ਮਨਾਇਆ ਗਿਆ, ਉਹਦਾ ਇਤਿਹਾਸ ਕੀ ਹੈ? ਕੀ ਇਤਿਹਾਸ ਕੀ ਹੈ? ਹਾਂਜੀ, ਕਿਉਂ ਭੈਣ ਜੀ, ਤੁਹਾਨੂੰ ਕੋਈ ਪਤਾ ਹੋਵੇ, ਥੋੜ੍ਹੀ ਘਣੀ ਸੁਣਿਆ ਹੋਵੇ ਜਾਂ ਕਿਤੋਂ ਪੜ੍ਹਿਆ ਹੋਵੇ?
ਨਹੀਂ, ਪੜ੍ਹਿਆ ਨਹੀਂ ਜੀ।
ਨਹੀਂ ਪੜ੍ਹਿਆ?
ਪੜ੍ਹਿਆ ਨਹੀਂ ਜੀ। ਸਾਨੂੰ ਤਾਂ ਆਹ ਇਤਿਹਾਸ ਦਿੱਤਾ ਉਹਨਾਂ ਨੇ।
ਵਾਹ, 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 ਸ਼ਾਬਾਸ਼।
ਪਹਿਲ ਦੇ ਆਧਾਰ ਤੇ ਸਾਡਾ ਤਾਂ ਆਹੀ ਹੈ।
ਚਲੋ, ਬਹੁਤ ਚੰਗੀ ਗੱਲ ਹੈ, ਤੁਹਾਡੇ ਮਨ 'ਚ ਸ਼ਰਧਾ ਹੈ, ਭਾਵਨਾ ਹੈ, ਤੁਸੀਂ ਕਹਿ ਰਹੇ ਹੋ ਸਾਨੂੰ ਪੁੱਤਰ ਉੱਥੋਂ ਮਿਲਿਆ।
ਸਾਨੂੰ ਤਿੰਨ ਦਿੱਤੇ ਨੇ, ਤਿੰਨੇ ਮੁੰਡੇ ਉੱਥੇ ਸੁੱਖੇ ਦੇ ਤਿੰਨੇ ਵਧੀਆ ਮਿਲੇ।
ਵਾਹ, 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 ਬੜੀ ਚੰਗੀ ਗੱਲ ਹੈ, ਬੜੀ ਖੁਸ਼ੀ ਵਾਲੀ ਗੱਲ।
ਕਿਰਪਾ ਪੂਰੀ ਕੀਤੀ ਹੈ ਜੀ।
ਬੀੜ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਜੋੜ ਮੇਲਾ ਹੈ, ਉਹਦਾ ਇਤਿਹਾਸ ਇਹ ਹੈ ਕਿ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੇ ਮਹਿਲ ਮਾਤਾ ਗੰਗਾ ਜੀ ਬਾਬਾ ਬੁੱਢਾ ਸਾਹਿਬ ਜੀ ਤੋਂ ਪੁੱਤਰ ਦੀ ਪ੍ਰਾਪਤੀ ਲਈ ਅਰਦਾਸ ਕਰਾਉਣ ਵਾਸਤੇ ਗਏ ਸੀ ਅੱਜ ਦੇ ਦਿਨ।
ਉਹ ਉਸ ਸੰਬੰਧ ਵਿੱਚ ਹੀ ਇਹ ਜੋੜ ਮੇਲਾ ਮਨਾਇਆ ਜਾਂਦਾ।
ਹਾਂਜੀ।
ਤਾਂ ਹੀ ਬਾਬਾ ਜੀ ਨੂੰ ਪੁੱਤਰਾਂ ਦੇ ਦਾਨੀ ਕਿਹਾ ਜਾਂਦਾ।
ਹਾਂਜੀ, ਹਾਂਜੀ।
ਠੀਕ ਹੈ, ਇਸ ਸੰਬੰਧ ਵਿੱਚ ਤਾਂ ਹੀ ਤੁਹਾਨੂੰ ਬੇਨਤੀ ਕਰਦੀ ਤੁਹਾਨੂੰ ਪਤਾ ਲੱਗ ਸਕੇ। ਹਾਂ, ਚਲੋ ਚੰਗੀ ਗੱਲ ਹੈ, ਤੁਸੀਂ ਜਾਂਦੇ ਹੋ ਗਾਂਹ ਇਤਿਹਾਸ ਉੱਥੋਂ ਜ਼ਰੂਰ ਪੜ੍ਹ ਕੇ ਆਉਣਾ।
ਠੀਕ ਹੈ।
ਵਾਹਿਗੁਰੂ।
ਪਾਣੀ
ਪਾਣੀ ਪੀਣਾ ਦੇ
ਦੇ ਦੋ ਬੋਤਲ।
ਹਾਂ, ਦੇ ਦੋ ਦੋ ਬੋਤਲ।